ਅੱਜ ਤਾਂ ਮੈਂ ਕਿਸ਼ਤ ਲੈ ਕੇ ਹੀ ਜਾਊਂ, ਪਰ ਮੈਨੂੰ ਗੇਟ ਟੱਪ ਕੇ ਨਾ ਜਾਣਾ ਪਵੇਗਾ। ਕੁੜੀਆ, ਆ ਜੱਗੇ ਸਿੰਘ ਦਾ ਘਰ ਕਿਹੜਾ ਵਾ?
ਆਹ ਵਾਲਾ ਆਂਟੀ।
ਅੱਛਾ, ਆਹ ਵਾਲਾ ਸੀ। ਇਹਨਾਂ ਦੀ ਕਿਸ਼ਤ ਲੈਣ ਜਾਣੀ ਹੈ। ਇਹਨਾਂ ਦੇ ਜੱਗੇ ਸਿੰਘ ਦਾ ਘਰ ਕਿਹੜਾ ਸੀ?
ਮੈਡਮ, ਆਹ ਵਾਲਾ।
ਇਹ ਵਾਲਾ ਸੀ। ਇਹਨਾਂ ਦੀ ਕਿਸ਼ਤ ਲੈਣ ਜਾਣਾ ਸੀ।
ਆਂਟੀ, ਤੁਸੀਂ ਇਹਨਾਂ ਦੀ ਕਿਸ਼ਤ ਕਿਵੇਂ ਲਓਗੇ? ਇਹ ਤਾਂ ਵਿਚਾਰੇ ਭੁੱਖੇ ਮਰੀ ਜਾਂਦੇ ਆ।
ਅੱਛਾ, ਚਲ ਕੋਈ ਨਾ, ਹੁਣ ਕਢਵਾਣੀ ਤਾਂ ਪਊਗੀ, ਨੌਕਰੀ ਕਰਦੇ ਆ, ਕੀ ਕਰੀਏ ਹੁਣ ਫਿਰ। ਜਸਵਿੰਦਰ ਕੌਰ ਘਰੇ ਹੋ?
ਹਾਂਜੀ।
ਤੁਹਾਡੀ ਕਿਸ਼ਤ ਹੈਗੀ ਸੀ ਜੀ?
ਹਾਂ, ਹੈਗੀ ਸੀ ਜੀ ਸਾਥੋਂ ਮੈਡਮ, ਐਤਕੀ ਭਰੀ ਨਹੀਂ ਗਈ ਹੈਗੀ। ਇੱਕ ਤਾਂ ਹੜ੍ਹਾਂ ਕਰਕੇ ਕੰਮ ਬੰਦ ਹੋ ਗਏ, ਪਾਣੀ ਵਾਲਾ ਪਾ ਗਿਆ।
ਪਰ ਮੈਨੂੰ ਨਹੀਂ ਅੱਗੋਂ ਵੜਨ ਦਿੰਦੇ ਨਾ, ਤੁਹਾਨੂੰ ਕਿਸ਼ਤ ਭਰਨੀ ਪਊਗੀ।
ਕਿਸ਼ਤ ਜੀ ਐ ਤਾਂ ਉਹੀ ਗੱਲ, ਰੋਟੀ ਦਾ ਸਾਧਨ ਨਹੀਂ ਰਿਹਾ, ਕਿਸ਼ਤ ਕਿੱਥੋਂ ਭਰ ਦਈਏ ਅਸੀਂ?
ਅੱਧੀ ਉੱਧੀ ਭਰ ਦੋ ਫਿਰ, ਉਹਨਾਂ ਨੂੰ ਵੀ ਕਹਿ ਦਾਂਗੇ ਅੱਧੀ ਬਾਅਦ ਚ ਭਰ ਦੇਣਗੇ।
ਸਾਡੇ ਤਾਂ ਦਾਲ ਲਿਆਉਣ ਨੂੰ ਪੈਸਾ ਨਹੀਂ ਹੈਗਾ, ਪੁੱਛ ਲੈ ਮੇਰੀ ਗਵਾਂਢਣ ਨੂੰ ਵਿਚਾਰੀ ਨੂੰ ਇਹ ਵੀ।
ਲਓ ਜੀ ਮੈਡਮ, ਘਬਰਾਉਣ ਦੀ ਲੋੜ ਨਹੀਂ, ਚੁੱਪ ਕਰਕੇ ਕੁਰਸੀ ਤੇ ਬਹਿ ਜਾ।
ਮੈਂ ਫਿਰ ਬੈਠੀ ਇੱਥੇ ਜੰਮ ਕੇ, ਕਿਸ਼ਤ ਭਰੋ ਵੀ, ਮੈਨੂੰ ਅੱਗੋਂ ਵੜਨ ਨਹੀਂ ਦਿੰਦੇ।
ਸਾਡੇ ਤਾਂ ਅਸੀਂ ਚਟਨੀ ਨਾਲ ਰੋਟੀ ਖਾਂਦੇ ਆਥਣ ਤੜਕੇ, ਕਿਸ਼ਤ ਕਿੱਥੋਂ ਭਰ ਦਈਏ?
ਨਾ ਜੀ, ਕਿਸ਼ਤ ਭਰੋ, ਮੈਂ ਤੇ ਇੱਥੇ ਹੀ ਬੈਠੀ ਹਾਂ ਜੰਮ ਕੇ।
ਤੇ ਮੈਂ ਵੀ ਲੋਨ, ਤੂੰ ਤਾਂ ਐਸੇ ਨਾਲ ਹੀ ਲੜੀ ਜਾਂਦੀ ਹੈ ਤੇ ਮੈਨੂੰ ਕਿਹੜੇ ਲੋਨ ਦੇਵੇਂਗੀ ਤੂੰ?
ਲੋਨ ਤਾਂ ਬੇਬੇ ਕਰ ਦਾਂਗੇ, ਐਦਾਂ ਦੀ ਤਾਂ ਕੋਈ ਗੱਲ ਨਹੀਂ, ਪਰ ਕਿਸ਼ਤ ਤਾਂ ਭਰੋ।
ਕੋਈ ਨਹੀਂ, ਭਰ ਦਾਂਗੇ, ਉੱਤੋਂ ਮੌਸਮ ਕਿਹੋ ਜਿਹਾ ਤੈਨੂੰ ਪਤਾ।
ਮੌਸਮ ਤਾਂ ਹੈਗਾ, ਪਰ ਹੁਣ ਮੈਨੂੰ ਨਹੀਂ ਅੱਗੋਂ ਗਏ ਵੜਨ ਦਿੰਦੇ।
ਕੋਈ ਗੱਲ ਨਹੀਂ, ਸਰਕਾਰ ਵੀ ਸਾਡੀ ਹੈ, ਤੇਰੀ ਤਾਂ ਨਹੀਂ ਸਰਕਾਰ।
ਨਹੀਂ ਜੀ, ਕਿਸ਼ਤ ਭਰੋ ਜੀ, ਐਦਾਂ ਨਹੀਂ ਸਰਦਾ।
ਨਹੀਂ ਜੀ।
ਹਜੇ ਤਾਂ ਜੀ ਸਾਥੋਂ ਕਿਸ਼ਤ ਭਰੀ ਨਹੀਂ ਜਾਂਦੀ 2 ਮਹੀਨੇ। ਭਾਵੇਂ ਦੀ ਰੌਲਾ ਪਾਓ, ਭਾਵੇਂ ਇੱਥੇ ਬੈਠੋ, ਭਾਵੇਂ ਦੀ ਗਲੀ 'ਚ ਗਾਹ ਪਾਓ, ਸਾਥੋਂ 2 ਮਹੀਨੇ ਕਿਸ਼ਤ ਨਹੀਂ ਭਰੀਂਦੀ।
ਨਾ ਜੀ, ਭਰੋ, ਐਵੇਂ ਨਹੀਂ ਸਰਦਾ ਜੀ।
ਅਸੀਂ ਤਾਂ ਰੋਟੀ ਟੁੱਕ ਤੋਂ ਵੀ ਬੈਠੇ ਆਂਗੇ।
ਨਾ ਜੀ, ਆ ਵੇਖ ਲਓ, ਤੁਹਾਡੇ ਸਾਰੇ ਸੈਂਟਰ ਹੋਈ ਜਾਂਦੇ ਹੋ ਤੁਸੀਂ। ਚੱਲ ਬੇਬੇ, ਐਂ ਕਰੋ, 500 ਭਰ ਦੋ, ਜ਼ਿਆਦਾ ਨਹੀਂ ਹੈਗਾ ਤਾਂ।
ਰੁਪਈਏ ਤਾਂ 50 ਨਹੀਂ ਘਰੇ, ਤੂੰ 500 ਮੰਗੀ ਜਾਨੀ ਆ, ਕਮਾਲ ਹੋ ਗਈ ਤੇਰੀ।
ਨਹੀਂ, 500 ਤਾਂ ਭਰ ਦੋ ਬੇਬੇ, ਕਹਿ ਦਾ।
ਇਹ ਬਾਹਲੀ ਭੈੜੀ ਆ, ਉਹ ਭਾਈ ਆਉਂਦਾ ਹੁੰਦਾ ਸੀ ਮੁੰਡਾ, ਉਹ ਜਮਾ ਨਹੀਂ ਆਈ ਹਿੰਡ ਕਰਦਾ।
ਆਪਾਂ ਕੋਈ ਨਹੀਂ ਰਾਏ ਕਰ, ਆਪਾਂ ਐ ਰਾਏ ਕਰਕੇ ਇਹਨੂੰ 500 ਦੇ ਦਿੰਦੇ ਆ, ਕੋਈ ਗੱਲ ਨਹੀਂ, ਮੈਂ ਵੀ ਲੋਨ ਕਰਾਉਣਾ।
ਹਾਂ। ਨਹੀਂ, 500 ਕਿੱਥੋਂ? ਰੁਪਈਏ ਤਾਂ 50 ਨਹੀਂ ਘਰੇ ਭੈਣੇ।
ਤੂੰ ਤਾਂ ਭੈਣੇ ਕਰਾ ਕੇ ਲੋਨ ਤੇ ਤੈਂ ਤਾਂ ਦੂਜਿਆਂ ਦਾ ਵੀ ਭੱਤਾ ਭੰਨਤਾ।
ਹੁਣ ਮੈਂ ਕੀ ਕਰਾਂ, ਜਦੋਂ ਕੰਮ ਹੀ ਬੰਦ ਹੋ ਰਹੇ ਨੇ, ਮੈਂ ਕਿੱਥੋਂ ਕਿਸ਼ਤਾਂ ਭਰਾਂ?
ਹੋ ਰਹੀ ਆ ਤੇ ਭੈਣ ਜਦੋਂ ਲੈ ਕੇ ਪੈਸਾ ਵਰਤੇ ਤੇ।
ਪੈਸਾ ਤਾਂ ਵਰਤੇ, ਭਰ ਦਿਆਂਗੇ ਫਿਰ, 2 ਮਹੀਨੇ ਠਹਿਰ ਕੇ ਭਰ ਦਿਆਂਗੇ।
ਫਿਰ 500 ਤਾਂ ਤੈਨੂੰ ਦੇਣਾ ਪਊਗਾ ਭੈਣੇ।
500 ਕਿੱਥੋਂ ਦੇਈਏ ਅੜੇ ਤੂੰ, ਇਹਨੂੰ ਮੰਗ ਰੁਪਈਏ ਆਪਾਂ।
ਮੰਗ ਤਾਂ ਹੁਣ ਆਇਆ ਮੁਲਾਜ਼ਮ ਬੰਦਾ ਇਹ।
ਮੁਲਾਜ਼ਮ ਨੂੰ ਕੀ ਹੈਗਾ, ਉਹਨੂੰ ਕਹਿ ਦਾਂਗੇ ਵੀ 2 ਮਹੀਨਿਆਂ ਨੂੰ ਆ ਜੀਂ ਤੇ ਲੈ ਜੀਂ ਭੈਣੇ, ਜਿਹੜੇ ਤੇਰੇ ਬਣੇ ਤੈਨੂੰ ਅਸੀਂ ਤਾਂ ਵਿਆਜ ਦੇ ਦਾਂਗੇ।
ਹੁਣ ਐਂ ਕਰ, ਜਾਂ ਤਾਂ ਫਿਰ ਹੁਣ ਇਹਦੇ ਵੱਲ ਛੱਤਰੀ ਚੱਕ।
ਛੱਤਰੀ ਚੱਕਣਾ ਪਊ ਭੈਣੇ ਹੁਣ ਤਾਂ। ਹਾਂ, ਐ ਨਹੀਂ ਲੋਟ ਆਉਂਦਾ ਕੰਮ।
ਮੈਡਮ, ਅਸੀਂ ਤੈਨੂੰ 500 ਦਾ ਕਰਦੇ ਹਾਂ ਕੋਈ ਇੰਤਜ਼ਾਮ।
ਹਾਂਜੀ।
ਤੇ ਤੁਸੀਂ ਬੈਠੋ ਆਪਦਾ ਆਰਾਮਦਾਰੀ ਨਾਲ।
ਦਿੰਨੇ ਆ ਤੈਨੂੰ, ਖੜ ਜਾ ਮਾੜਾ ਜਿਹਾ।
ਆਰਾਮਦਾਰੀ ਨਾਲ ਬਹਿ ਜਾ।
ਠੀਕ ਹੈ।
ਖੜ ਜਾ ਨੀ
ਤੂੰ ਤਾਂ ਐਂ ਕਰ ਭੈਣੇ, ਚੱਕ ਝਾੜੂ ਤੇ ਮੈਂ ਲਾਹੁਣੀ ਆ ਚੱਪਲ।
ਏ ਬੈਤਲਾਂ ਨੇ ਮਾਰਤਾ, ਕੀ ਕਰਾਂ? ਚੰਗੀ ਕਿਸ਼ਤ ਨਿਕਲੀ ਅੱਜ ਤਾਂ ਮੇਰੀ। ਹਾਏ, ਬੈਤਲਾਂ ਨੇ ਮਾਰਤਾ।
ਕੀ ਹੋ ਗਿਆ ਮੈਡਮ?
ਉਹਨਾਂ ਨੇ ਚੰਗੀ ਕਿਸ਼ਤ ਕੱਢੀ। ਭੈਣ ਮਰ ਗਈ।